ਨਹੀਂ, ਉਹ ਆਪਦੇ ਖੇਤ ਤੱਕ ਹੀ ਰਹਿੰਦੇ ਸੀਮਤ।
ਉਹ ਆਪਦੇ ਖੇਤ ਤੱਕ ਸੀਮਿਤ ਹੈ ਬਸ, ਨਹੀਂ ਛੇੜਛਾੜ ਨਹੀਂ ਕਰਦੇ,
ਅੱਛਾ, ਇਹ ਇੱਧਰੋਂ ਛੇੜਛਾੜ ਨਹੀਂ ਕਰਦੇ ਤੇ ਉਹ ਚੈੱਕ ਪੋਸਟ ਨਹੀਂ ਲਾਏ ਉਹਨਾਂ ਨੇ ਵੀ ਤੁਸੀਂ ਜਾਓ ਨਾ ਜਾਓ, ਉਹ ਨਹੀਂ ਰੋਕਦੇਗੇ।
ਕੋਈ ਚੈੱਕ ਪੋਸਟ
ਇਹ ਤੁਹਾਡਾ ਇਹ ਹਿਸਾਬ ਹੋਊਗਾ ਬਾਈ ਜੀ ਵੀ ਜਦੋਂ ਤੁਸੀਂ ਤਿੰਨ ਦਿਨ ਜਾਂਦੇ ਹੋ, ਉਦੋਂ ਤਿੰਨ ਦਿਨ ਉਹਨਾਂ ਨੂੰ ਇੱਧਰ ਆਉਣ ਦਿੱਤਾ ਜਾਣਾ ਹੋਣਾ, ਹਨਾ?
ਨਹੀਂ ਨਹੀਂ, ਉਹਨਾਂ ਦਾ ਸਿਲਸਿਲਾ ਹੀ ਵੱਖ ਹੀ ਰਹਿ ਜਾਂਦਾ।
ਹਾਂ,
ਗਾੜੀ ਆ ਬਾਰਡਰ ਦੇ ਤਾਰ ਤੋਂ ਗਾੜੀ ਇੱਕ ਹੋਰ ਜ਼ੀਰੋ ਲੈਣ ਆ ਪਿਆ ਆ।
ਅੱਛਾ,
ਹਾਂਜੀ, ਉਹ ਪਏ ਤੋਂ ਉਹਨਾਂ ਇੱਧਰ ਨਹੀਂ ਆਉਣਾ, ਆਪਾਂ ਉੱਧਰ ਨਹੀਂ ਜਾਣਾ। ਉਹਨਾਂ ਦੀ ਖੇਤੀ ਦਾ ਤਾਂ ਉਹਨਾਂ ਦੇ ਤਾਂ ਰੂਲ ਉੱਧਰ ਦੇ ਹਿਸਾਬ ਨਾਲ ਵੱਖਰੇ ਆ।
ਵੱਖਰੇ
ਇਹ ਤਾਂ ਆਪਣਾ
ਵੀ ਕਹਿਣ ਦਾ ਭਾਵ ਉਹਨਾਂ ਨੇ ਆਪਣੇ ਵਾਂਗੂ ਐ ਤਾਰ ਨਹੀਂ ਲਾਈ ਹੋਏਗੀ ਵੀ ਇੱਕ ਸਿੰਪਲ ਤਾਰ ਲੱਗੀ ਵਿੱਚ ਜਿਹੜੀ ਮੇਨ ਬਾਰਡਰ ਤੇ ਆ।
ਨਹੀਂ, ਤਾਰ ਨਹੀਂ ਲਾਈ, ਇਹ ਸਿਰਫ ਆਪਣੇ ਹੀ ਲੱਗੀ ਆ ਤਾਰ।
ਅਸਲ 'ਚ ਤਾਰ ਵੀ ਨਹੀਂ ਲੱਗੀ ਕੋਈ,
ਹਾਂ, ਇਹ ਆਪਣੀ ਲੱਗੀ ਆ।
ਹਾਂਜੀ ਹਾਂਜੀ, ਇਹੀ ਤਾਰ
ਸਿਰਫ ਇਹੀ ਤਾਰ ਹੀ ਹੈ।
ਅੱਛਾ
ਹੀ ਆ ਉਹਨਾਂ।
ਹਾਂਜੀ, ਇਹ ਤੋਂ ਅੱਗੇ ਇੱਕ ਐਡੀ ਐਡੀਆਂ ਥੰਮੀਆਂ ਬਣੀਆਂ ਵਾਈਟ ਕਲਰ ਦੀਆਂ, ਜਿਹਦੇ ਉੱਤੇ ਲਿਖਿਆ ਇੰਡੀਆ ਜ਼ੀਰੋ ਕਿਲੋਮੀਟਰ ਤੇ ਪਾਕਿਸਤਾਨ ਜ਼ੀਰੋ ਕਿਲੋਮੀਟਰ। ਰੀਅਲ ਬਾਰਡਰ ਜਿਹੜਾ ਅਸਲ 'ਚ ਉਹ ਆ,
ਅੱਛਾ, ਵੀ ਆਹ ਤਾਰ ਆਪਣੇ ਆਪਣੇ ਹੀ ਪੰਗੇ ਲੈ ਰੱਖੇ ਇਹ।
ਇਹ ਇਹ ਆਪਣੇ
ਉਹ ਉਹ ਤਾਂ ਜੇ ਫਿਰ ਤਾਰ ਨਾ ਹੋਵੇ ਉਹ ਤਾਂ ਆ ਜਾਣ ਸਾਰੇ ਇੱਧਰ, ਹਨਾ
ਹਾਂਜੀ, ਉਹ ਤੇ ਫਿਰ ਤੁਹਾਨੂੰ ਪਤਾ ਹੀ ਆ ਜਿਸ ਤਰ੍ਹਾਂ ਪਹਿਲਾਂ ਚੱਲਦਾ ਸੀ,
ਕਮਾਲ ਹੈ ਨਾ।
ਹਨਾ ਵੇਖ ਲਾ ਹਨਾ, ਇਹਨਾਂ ਨੇ ਆਪਦੀ ਸੇਫਟੀ ਵਾਸਤੇ ਆ ਬਾਉਂਡਰੀ ਕੱਢਤੀ,
ਅਸਲ 'ਚ ਜਿਹੜੇ ਆ ਬਾਰਡਰ ਇਹ ਤਾਰ ਲੱਗੀ ਆ, ਇਹ ਆਪਣੀ ਹੱਦ 'ਚ ਹੀ ਲੱਗੀ ਆ,
ਇਹ ਆਪਣੀ ਹੱਦ 'ਚ ਹੀ ਲੱਗੀ ਹੈ
ਕਿਉਂਕਿ ਆਪਣੀ ਤਾਂ ਹੀ ਜ਼ਮੀਨ ਗਾੜੀ ਆ ਨਾ, ਕਿਉਂਕਿ
ਇੰਡੀਆ ਦੀ ਹੱਦ 'ਚ ਲੱਗੀ ਆ। ਹਾਂਜੀ,
ਤਾਂ ਹੀ ਗਾੜੀ,
ਆਪਣੀ ਜ- ਹੱਦ ਤੋਂ ਕਿੰਨੀ ਪਿੱਛੇ ਲਾਈ ਆ।
ਪਿੱਛੇ ਆ, ਮੰਨ ਲਓ ਕਿਤੋਂ ਕਿੱਲੇ ਦੀ ਵਾਟ ਪਿੱਛੇ ਆ, ਕਿਤੋਂ ਦੋ ਕਿੱਲਿਆਂ ਦੀ ਵਾਟ ਪਿੱਛੇ ਆ, ਕਿਤੋਂ ਡੇਢ ਕਿੱਲੇ ਦੀ ਵਾਟ ਪਿੱਛੇ ਆ, ਇਦਾਂ ਇਦਾਂ ਕਰਕੇ।
ਹਾਂਜੀ
ਯਾਨੀ ਕਿ ਉਹਨਾਂ ਨੇ ਐ ਤਾਰ ਨਹੀਂ ਲਾਈ, ਉਹ ਆਪਦੀ ਜ਼ਮੀਨ 'ਚ ਜਦੋਂ ਮਰਜ਼ੀ ਆ ਸਕਦੇ, ਜਦੋਂ ਮਰਜ਼ੀ ਜਾ ਸਕਦੇ, ਰਾਤ ਨੂੰ ਦਿਨੇ,
ਆਪਣੇ ਹਦਾਇਤਾਂ।
ਹਾਂਜੀ ਹਾਂਜੀ,
ਆਪਣੇ
ਹਾਂਜੀ,
ਬਿਲਕੁਲ,
ਹਦਾਇਤਾਂ ਨੇ।
ਆਪਣੇ ਹਾਂਜੀ।
ਉਹਨਾਂ ਉਹ ਆਪਣੀਆਂ ਹਦਾਇਤਾਂ ਅਨੁਸਾਰ ਆ ਸਕਦੇ ਆ ਤੇ ਜਾ ਸਕਦੇ।
ਠੀਕ ਹੈ ਜੀ, ਠੀਕ ਹੈ। ਉਹ ਉਹ ਜਿਹੜੀ ਮੇਨ ਉਹ ਨਹੀਂ ਟੱਪ ਸਕਦੇ, ਉਹ ਨਹੀਂ ਕ੍ਰਾਸ ਸਕਦੇ
ਜਿਹੜੀ ਮੇਨ ਹੈ, ਹਾਂਜੀ, ਉਹ ਨਹੀਂ ਕ੍ਰਾਸ ਕਰ ਸਕਦੇ, ਉਹ ਨਹੀਂ ਕ੍ਰਾਸ।
ਉਹ ਉੱਪੀਆਂ ਵਾਲੇ ਉਹ ਵੀ ਬੀਐਸਐਫ ਬੈਠੀ ਆ, ਉਹ ਵੀ ਜਿਸ ਤਰ੍ਹਾਂ ਹੁਣ ਆਪਾਂ ਨੂੰ ਉਹ ਵੀ ਦੇਖਣ ਡਿਆ, ਉਹ ਵੀ ਇੱਕ ਉਹ ਵੀ ਖਲੋਤਾ ਸਾਹਮਣੇ।
ਉਦੋਂ ਜਦੋਂ ਕ੍ਰਾਸ ਕਰ। ਹਾਂ
ਹਾਂਜੀ, ਉਹ ਨਿਗਰਾਨੀ ਰੱਖਦੇ ਆ ਉਧਰ ਵੀ ਇੱਧਰ ਵੀ। ਜੇ ਕੋਈ ਉਹਨਾਂ ਦਾ ਵੀ ਇੱਧਰ ਆਉਂਦਾ ਤੇ ਉਹਨੂੰ ਫਿਰ ਮੰਨ ਲਓ ਕਿ ਉਹ ਉਹ ਬੁਲਾਉਂਦਾ ਹੀ ਨਹੀਂ ਕੋਈ, ਕਿਉਂਕਿ ਸਾਰਿਆਂ ਨੂੰ ਪਤਾ
ਹੂੰ,
ਅੱਛਾ ਜੀ,
ਇੰਟਰਨੈਸ਼ਨਲ ਬਾਰਡਰ ਆ, ਇਸ ਕਰਕੇ ਕੋਈ ਵੀ ਨਹੀਂ ਇੱਥੇ।
ਆ ਇੱਧਰ ਉੱਧਰ ਆਉਂਦਾ ਹੀ ਨਹੀਂ ਕੋਈ।
ਚਲਿਏ ਉੱਪਰ ਚਲੀਏ, ਆ ਜਾ।
ਚਲੋ ਜੀ, ਹੁਣ ਆਪਾਂ ਤੁਹਾਨੂੰ ਉੱਥੋਂ ਦਿਖਾਉਂਦੇ ਹਾਂ ਜੀ
ਚਲੋ ਆ ਜਾਓ ਵੀਰ ਮੇਰੇ, ਉੱਤੋਂ ਨਜ਼ਾਰਾ।
ਬਾਕੀ ਬਹਾਦਰ।
ਮੈਂ ਤਾਂ ਕਰਕੇ ਹੋਣੀ ਤਾਂ ਚੜੀ ਆਉਣ ਡਿਆ, ਮੈਂ ਇਹਨਾਂ ਕਹਿਣਾ
ਗੁਰੂਆ ਦਾ ਡਰ ਲੱਗਦਾ ਏ।
ਆ ਤਾਂ ਦੇਖਾ ਕਰ ਲੂਗਾ, ਪਰ ਕੋਈ ਨਹੀਂ ਕਰਾਂਗੇ।
ਓਹੋ,
ਕਿਉਂ ਲੈ ਲੈਣਾ, ਅੱਜ ਪਹਿਲੀ ਦਿਨ ਝਾਕਾ ਖੁੱਲ ਗਿਆ ਟੈਂਕੀ
ਆਹੋ, ਕਹਿਣ ਵਾਲੇ ਬੜਾ ਗਏ ਵੀ ਚੜੇ ਹੋ।
ਹੈ ਗੁਰੂ।
ਹਾਂ,
ਉਹ ਪਹਿਲੀ ਨਹੀਂ ਚੜਿਆ ਜ਼ਿੰਦਗੀ 'ਚ।
ਮੈਂ ਤੇ ਆਪ ਮੈਂ ਤੇ ਆਪ ਪਹਿਲੇ ਨਹੀਂ ਆਇਆ।
ਹੈਂ ਗੁਰੂਆ ਬੜਾ ਚਾਈ ਤੋਂ ਕਰ ਆਉਂਦਾ ਉਹਦੇ।
ਹਾਂ,
ਉਧਰ ਹੋ ਜਾਈਏ ਵੀਰ ਜੀ, ਉਸ ਬੰਨੇ ਆਪਾਂ।
ਉਹਨੇ ਇੱਕ ਮਿੰਟ ਮੈਨੂੰ ਸਾਹ ਲੈ ਲੈਣ ਦੇ ਪਹਿਲਾਂ।
ਬੱਲੇ,
ਹਜੇ ਕਿੰਨੀ ਕੁ ਰਹਿ ਗਈ ਮੰਜ਼ਿਲਾਂ?
ਬਸ ਵੀਰੇ,
ਆ ਗਏ ਆਪਾਂ।
ਲੋ ਮਿੱਤਰੋ, ਇੱਧਰ ਰਹਿ ਗਿਆ ਜੀ ਨੌਸ਼ਹਿਰਾ ਢਾਲਾ ਸਾਰਾ ਪਿੰਡ, ਤੇ ਇੱਧਰ ਰਹਿ ਜੀ ਬਾਰਡਰ। ਡਰਦੇ ਡਰਦੇ ਤੁਹਾਨੂੰ ਵਿਖਾਉਣੇ ਪਾਕਿਸਤਾਨ ਦਾ। ਹਾਂਜੀ, ਆਓ ਦੇਖੋ,
ਕਿਉਂਕਿ ਆਪਾਂ ਨੂੰ ਜ਼ਿਆਦਾ ਡਰ ਲੱਗਦਾ ਮਿੱਤਰੋ, ਆਪਾਂ ਹੀ ਤਾਰਬੰਦੀ ਕੀਤੀ ਆ,
ਉਹਨਾਂ ਨੂੰ ਡਰ ਕੋਈ ਨਹੀਂ।
ਉਹਨਾਂ ਨੂੰ ਕੋਈ ਡਰ ਨਹੀਂ।
ਹਾਂ ਆਹ ਵੇਖੋ ਜੀ, ਉਹ ਸਾਹਮਣੇ ਬੀਐਸਐਫ ਪੋਸਟ ਲੱਗੀ ਹੈ। ਤੇ ਇੱਥੇ ਪਿੰਡ ਕਿਹੜਾ ਪਿੰਡ ਆਪਣਾ? ਉਹ
ਹਾਂਜੀ, ਇਹ ਸਾਹਮਣੇ ਵੀਰ ਜੀ ਪਿੰਡ ਪਢਾਣਾ।
ਉਹ ਰਿਹਾ ਪਿੰਡ ਨਾ, ਉਹ ਰਿਹਾ ਮਿੱਤਰੋ ਪਿੰਡ
ਹਾਂਜੀ,
ਉਹ ਜਿਹੜਾ ਪਾਣੀ ਦੀ ਟੈਂਕੀ ਵਾਲਾ, ਉਹ ਪਿੰਡ ਪੜਾਣਾ ਜੀ।
ਪੜਾਣਾ। ਉਹ ਪਾਣੀ ਦੀ ਟੈਂਕੀ ਦਿਸੀ ਜਾਂਦੀ, ਇਹ ਆਹ ਰਹੀ।
ਠੀਕ ਹੈ ਜੀ।
ਉਹ ਜਿਹੜੀ ਤੁਸੀਂ ਰੈੱਡ ਲਾਈਨ ਕਹਿ ਰਹੇ ਸੀ, ਉਹ ਜਾਂਦੀ?
ਹਾਂਜੀ, ਆਹ ਵੇਖੋ ਨਾ ਜਿਸ ਤਰ੍ਹਾਂ ਹਾਵੇ ਪਿਆ ਜਾਣ ਡਿਆ, ਆਹ ਵੇਖੋ ਵੀਰ ਜੀ, ਉਹ ਪਿੱਛੇ ਪਏ ਪਏ ਤੋਂ ਉਧਰ ਉਹ ਜਿੱਦਾਂ ਸਾਹਮਣੇ ਓਪੀ ਉਹਨਾਂ ਦੀ ਆ, ਬੀਐਸਐਫ ਵਾਲਿਆਂ ਦੀ, ਉਹਨਾਂ ਦੀ ਬੀਐਸਐਫ ਦੀ ਆ।
ਹਾਂ ਹਾਂ ਹਾਂ, ਉਹ ਪਈ ਉਹ ਰਹਿ- ਅੱਛਾ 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 ਅੱਛਾ।
ਉਹ ਕਿਸੇ ਵੇਲੇ ਰਾਤ ਨੂੰ ਜਾਂ ਕਿਸੇ ਵੇਲੇ ਘੱਟ ਹੀ ਕਰਦੇ ਆ ਵੈਸੇ ਹੁਣ ਅੱਗੇ ਨਾਲੋਂ ਉਧਰ ਤੇ।
ਇਹ ਪਈਏ ਪਈਏ, ਅੱਛਾ ਅੱਛਾ, ਹਾਂ
ਹਾਂਜੀ, ਆਵੇ ਪਈ ਤੋਂ ਇੱਧਰ ਇੱਧਰ ਆਪਣੀ ਜ਼ਮੀਨ ਆ, ਜਿਹੜੀ ਪਏ ਤੋਂ ਪਰਾਂ ਵਾ ਉਹ ਉਹਨਾਂ ਦੀ ਆ।
ਹਾਂ। ਅੱਛਾ, ਆ ਜਿਹੜੀ ਪਏ ਤੋਂ ਆ ਜਿਹੜਾ ਪਈ ਆ,
ਹਾਂਜੀ, ਇਹ ਪਏ ਦੋ ਪਏ ਆ, ਇੱਕ ਆਪਣਾ ਵਾ, ਇੱਕ ਪਾਕਿਸਤਾਨ ਵਾਲਿਆਂ ਦਾ।
ਇਹ ਪਾਕਿਸਤਾਨ ਦਾ, ਠੀਕ ਆ।
ਉਹ ਜਿਹੜਾ ਉਹ ਪਰਲਾ ਪਹਾ, ਉਹ ਪਾਕਿਸਤਾਨ ਦਾ ਹੀ?
ਨਹੀਂ ਨਹੀਂ, ਇਹ ਇਹ ਚਿੱਟੇ
ਇਹ ਪਏ ਤੋਂ ਜਿਹੜੀ ਉਰਾਂ ਇਹ ਇੰਡੀਆ ਤੇ ਪਏ ਤੋਂ ਪਰਾਂ ਪਰਾਂ ਜਿਹੜੀ ਆ ਉਹ ਪਾਕਿਸਤਾਨ ਦੀ ਆ।
ਜਿਹੜਾ, ਹਾਂਜੀ, ਜਿਹੜੇ ਚਿੱਟੇ ਪਿੱਲਰ ਨਹੀਂ ਆ ਉਹ ਵਾਈਟ ਦਿਖਣ ਡਿਆ, ਉਹ ਤੋਂ ਜਿਹੜੀ ਅੰਦਰ ਬਾਹਰ ਆ ਇਹ ਆਪਣੀ ਸਾਈਡ ਆ, ਤੇ ਜਿਹੜੀ ਪਰਲਾ ਵਾ ਉਹ ਉਹਨਾਂ ਦਾ ਪਏ ਆ, ਦੋ ਪਏ ਆ।
ਚਿ- ਹਾਂ ਹਾਂ, ਇਹ ਆਪਣੀ ਸਾਈਡ ਆ। ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਤੋਂ ਪਰਾਂ ਹੁਣ ਜ਼ਮੀਨ ਸਾਰੀ ਉਧਰ ਉਹਨਾਂ ਦੀ ਅੱਗੇ।
ਅੱਛਾ, ਉਹਨਾਂ ਦੀ ਆ ਗਈ।
ਹਾਂਜੀ
ਸੇਮ ਹੀ ਹੈ ਨਾ, ਇੱਕ ਤਾਰਬੰਦੀ ਆ, ਬਾਕੀ ਤਾਂ ਕੋਈ ਸਿਆਣ ਹੀ ਨਹੀਂ।
ਹਾਂਜੀ
ਤਾਂ ਤਾਂ ਇਹ ਜਿਹੜਾ ਕਿ ਵੀਹ ਕੁ ਮੀਟਰ ਦੀ ਦੂਰੀ ਤੇ ਪਿੰਡ ਮੰਨਿਆ ਗਿਆ, ਇੱਥੋਂ ਹੀ ਜ਼ਿਆਦਾ ਮੰਨਿਆ ਗਿਆ ਨਾ।
ਹਾਂ, ਇੱਥੋਂ ਮੰਨਿਆ ਗਿਆ ਨਾ ਵੀ ਆ ਪਈ ਆ ਪਰਲੇ ਬੰਨੇ ਪਾਕਿਸਤਾਨ ਆ ਰਿਹਾ, ਇੰਡੀਆ ਦੇ ਖੇਤ ਰਹੇ ਪਰਾਂ ਪਾਕਿਸਤਾਨ ਦੇ ਰਹੇ ਹਨਾ।
ਤੇ ਆਸੇ ਇੱਥੋਂ ਬਿਲਕੁਲ ਹੀ।
ਉਹ ਯਾਨੀ ਕਿ ਉਸ ਪਏ ਤੱਕ ਆ ਸ- ਆ ਜਾ ਸਕਦੇ ਹਨਾ।
ਹਾਂਜੀ ਹਾਂਜੀ, ਉਹ ਆਪਣੇ ਖੇਤ ਉਹਨਾਂ ਦੇ ਆਵੇ ਜਿੱਥੋਂ ਤੱਕ ਆ ਜਿਸ ਤਰ੍ਹਾਂ ਜਿਸ ਤਰ੍ਹਾਂ ਤਾਰ ਉਸ ਟਾਈਮ ਜਿੱਦਾਂ ਜਿੱਦਾਂ ਵੰਡ ਹੋਈ ਆ, ਵੇਖੋ ਕਿਤੋਂ ਪਏ ਐਨੂੰ ਅੰਦਰ ਆ ਗਏ।
ਹਾਂ, ਵੀ ਉਹ ਜਦੋਂ ਮਰਜ਼ੀ ਆ ਜਾ ਸਕਦੇ। ਹਾਂ ਹਾਂ ਹਾਂ।
ਹੁਣ ਵੇਖੋ ਇੱਥੋਂ ਉਹ ਖੇਤੀ ਇੱਥੋਂ ਤੱਕ ਆ ਕੇ ਕਰ ਸਕਦੇ ਆ, ਸਮਝ ਗਏ?
ਹੂੰ, ਹਾਂ, ਠੀਕ।
ਉੱਥੋਂ ਫੇਰ ਬਾਹਰ ਨੂੰ ਉਧਰੋਂ ਕਈ ਆਪਣਾ ਏਰੀਆ ਉਹਨਾਂ ਦੇ ਨਾਲ ਪਿੰਡ ਨਾਲ ਹੀ ਜਾ ਲੱਗਾ। ਅੱਛਾ।
ਹੂੰ, ਠੀਕ ਆ। ਉੱਥੇ ਲੱਗਿਆ ਪਿੰਡ ਦੇ ਨਾਲ ਵੀ ਏਰੀਆ
ਹਾਂਜੀ, ਹਾਂ, ਆਪਣੇ ਜਿਹੜਾ ਉਹ ਇੱਕ ਸੌ ਤੇਈ ਗੇਟ ਆ, ਇਹਦਾ ਵਾਇਆ ਬੜਾ ਜ਼ਿਆਦਾ ਜੇ।
ਜ਼ਿਆਦਾ। ਠੀਕ ਹੈ ਜੀ।
ਹਾਂਜੀ।
ਚਲੋ, ਮਿਹਰਬਾਨੀ ਭਰਾ, ਮਿਹਰਬਾਨੀ ਸੇਵਕ ਸਿੰਘ ਜੀ, ਧੰਨਵਾਦ। ਤਾਂ ਬਾਈ ਜੀ ਵੀਡੀਓ ਕਰਦੇ ਇੱਥੇ ਐਂਡ।